ਸੱਜਣੋ, ਗਰਲਸ ਟੌਪ ਦੇ ਵਿੱਚ ਨਵਾਂ ਸਟਾਕ ਆਇਆ ਏ, ਤੁਹਾਨੂੰ ਦਰਸ਼ਨ ਕਰਾਉਣੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਹੀ ਵਧੀਆ ਫੈਬਰਿਕ ਆ, ਕਲਰ ਚਾਰਟ ਵੀ ਬਹੁਤ ਸੋਹਣਾ ਆਇਆ ਇਹਨਾਂ ਵਿੱਚ। ਕਲਰ ਚੈੱਕ ਕਰੋ ਤੁਸੀਂ। ਹਰਮਨ, ਥੋੜਾ ਨੇੜੇ ਕਰਕੇ ਕੱਪੜਾ ਵੀ ਚੈੱਕ ਕਰਾ ਦੇ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ, ਲਾਈਟ weight, ਬਹੁਤ ਵਧੀਆ ਫੈਬਰਿਕ ਆ। ਕਲਰ ਚਾਰਟ ਵੀ ਬਹੁਤ ਸੋਹਣਾ ਇਹਨਾਂ ਵਿੱਚ। ਕਲਰ ਚੈੱਕ ਕਰੋ ਤੁਸੀਂ, ਬਹੁਤ ਸੋਹਣੇ ਕਲਰ ਆਏ ਆ। ਬੋਰ ਵਗੈਰਾ ਦੀ ਫੁੱਲ ਗਾਰੰਟੀ ਆ। ਬਹੁਤ ਹੀ ਸੋਹਣਾ ਕਲਰ ਚਾਰਟ ਆਇਆ ਏ। ਜੇ ਕਿਸੇ ਸੱਜਣ ਨੇ ਸ਼ਾਪ ਤੇ ਵਿਜ਼ਿਟ ਕਰਨਾ ਹੈ, A to Z Nihal Singh ਵਾਲਾ ਸ਼ਾਪ ਤੇ ਪਹੁੰਚੋ। ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ, ਉੱਪਰ WhatsApp number ਦਿੱਤਾ ਹੋਇਆ ਏ, WhatsApp ਤੇ ਸੰਪਰਕ ਕਰੋ। ਧੰਨਵਾਦ।